ਜਥੇਦਾਰਾਂ ਨੂੰ ਹਟਾਇਆ ਜਾ ਰਿਹਾ ਹੈ, ਲਾਇਆ ਜਾ ਰਿਹਾ ਹੈ, ਲਾਹਿਆ ਜਾ ਰਿਹਾ ਹੈ।
ਲੇਕਿਨ ਜਥੇਦਾਰ ਅਕਾਲ ਤਖਤ ਦਾ ਇੱਕ ਬੜਾ ਵੱਡਾ ਆਲ ਓਵਰ ਇੱਕ ਰਿਸਪੈਕਟ ਹੈ ਵੀ ਇਹ ਕੌਣ ਹੈ, ਇਹ ਕੀ ਹੈ।
ਸਭ ਤੋਂ ਵੱਡਾ ਰੁਤਬਾ,
ਬੜੀ ਵੱਡਾ, ਬਹੁਤ ਵੱਡੀ ਗੱਲ। ਲੋਕਾਂ ਨੂੰ ਲੱਗਦਾ ਵੀ ਇਹ ਕੌਮ ਦਾ ਇੱਕ ਬੜਾ ਅੱਛਾ ਸਿਸਟਮ।
ਸਿੱਖ ਪੰਥ ਮਹਾਨ ਹੈ, ਸਾਡੀ ਸ਼ਾਨ ਹੈ। ਲਗਾਤਾਰ ਇਸ ਦੇ ਤਹਿਤ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਵੀ ਅਸਤੀਫੇ ਦਿੱਤੇ।
ਦੁਨੀਆ 'ਚ ਇੱਕ ਸਿੱਖ ਧਰਮ ਹੈ ਜਿਹਦੀ ਕਿ ਰਿਲੀਜੀਅਸ ਜਿਹੜੀ ਹਾਈਐਸਟ ਸਾਡੀ ਹਾਇਰਾਰਕੀ ਹੈ, ਉਹਦੀ ਦੁਨੀਆ 'ਚ ਇੱਕ ਵੱਖਰਾਪਣ ਨਜ਼ਰ ਆਉਂਦਾ।
ਜਿਹੜੇ ਮੌਜੂਦਾ ਜਥੇਦਾਰ ਸਾਹਿਬ ਦੀ ਚੋਣ ਹੋਈ, ਉਹ ਉਹਨਾਂ ਬਾਰੇ ਕੀ ਕਹੋਗੇ?
ਅੱਛਾ, ਹੁਣ ਜਿਹੜੇ ਜਥੇਦਾਰ, ਬੜੀ ਸਾਨੂੰ ਤਾਂ ਆਪ ਸ਼ਰਮ ਆ ਰਹੀ ਹੈ।
ਸਰਬੱਤ ਖਾਲਸਾ ਸੱਦਿਆ ਗਿਆ ਸੀਗਾ, ਪੈਰਲਲ ਮਤਵਾਜ਼ੀ ਜਥੇਦਾਰ ਬਣੇ ਹੋਏ ਨੇ। ਉਹ ਲੋਕ ਉਹਨਾਂ ਨੂੰ ਕਹਿੰਦੇ ਨੇ ਜਿਨ੍ਹਾਂ ਨੇ ਸਰੋਪਾਉ ਲੈਣ ਤੋਂ ਇਨਕਾਰ ਕੀਤਾ, ਉਹ ਵੀ ਉਹਨਾਂ ਨਾਲ ਤਾਲੁਕ ਰੱਖਦੇ ਸੀਗੇ। ਉਹਨਾਂ ਦੀ ਜਗ੍ਹਾ ਕੋਈ ਗੁੜਗੱਜ ਸਾਹਿਬ ਦੀ ਜਗ੍ਹਾ ਕੋਈ ਹੋਰ ਹੁੰਦਾ, ਸ਼ਾਇਦ ਉਹਨਾਂ ਨੂੰ ਵੀ ਇਨਕਾਰੀ ਹੋ ਜਾਂਦੇ ਹੋ।
ਈਵਨ ਦ ਲੋਐਸਟ ਮੈਨ ਨੂੰ ਵੀ ਨੋਟਿਸ ਹੁੰਦਾ ਇੱਕ ਪ੍ਰੋਸੀਜਰ ਕੱਢਣ ਦਾ। ਇੱਥੇ ਵਨ ਆਫ the ਜਥੇਦਾਰ of ex Akal Takht without notice, without inquiry is removed. ਔਰ ਰਿਮੂਵਡ, ਬੇਟਾ ਬੜੀ ਸ਼ਰਮ ਆਈ ਮੈਨੂੰ, removed on what? Removed on certain sex cases.
ਜਿਹੜੀ ਇਹ ਉਲਝੀ ਹੋਈ ਤਾਣੀ ਹੈ, ਜਿਹਨੂੰ ਸੁਲਝਾਉਣ ਲਈ ਤੁਸੀਂ ਸੁਝਾਅ ਵੀ ਦਿੱਤੇ ਆ, ਇਹਨੂੰ ਉਲਝਾਉਣ ਲਈ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਤੇ ਵਨ ਅਥਾਰਟੀ ਹੈ ਜਿਹੜੀ ਇਹਦੇ ਪਿੱਛੇ ਖੇਡ ਰਹੀ ਹੈ।
ਅਕਾਲੀ ਦਲ ਚਾਹੁੰਦਾ ਸੀ ਬੀਜੇਪੀ ਨਾਲ ਰਿਸ਼ਤਾ ਜੋੜਨਾ ਜਾਂ ਬੀਜੇਪੀ ਵੀ?
ਨਾ ਨਾ, ਉਸ ਵਕਤ ਬੇਟੇ ਇਹ ਸੀ ਕਿ ਇਲੈਕਸ਼ਨ ਹੋਈ ਸੀ, ਕਾਂਗਰਸ ਹਾਰ ਗਈ ਸੀ, ਛੋਟੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਮੈਜੋਰਟੀ 'ਚ, ਕਾਂਗਰਸ ਕੋਲ ਮੈਜੋਰਟੀ ਨਹੀਂ ਆਈ।
ਅਕਾਲੀ ਦਲ Sri Akal Takht Sahib ਦਾ ਇੱਕ ਪਾਰਟ ਸੀ।
ਜਿਹੜਾ ਅਕਾਲ ਤਖਤ ਹੈ ਸਿੱਖਾਂ ਦਾ, ਆ ਸਾਡੀ ਨਾਲ ਗਲਤਫਹਿਮੀ ਕੀ ਹੋ ਗਈ ਕਿ ਅਸੀਂ ਇਹਨੂੰ ਬਣਾ ਲਿਆ ਸਿਰਫ ਅਕਾਲੀਆਂ ਦਾ।
ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਪੰਜਾਬ ਦਾ ਭਵਿੱਖ ਕੀ ਦੇ?
ਦੇਖੋ, ਪੰਜਾਬ ਦਾ ਭਵਿੱਖ ਐਜ਼ ਪੰਜਾਬ ਬੜਾ ਡਾਰਕ।
ਜਿਸ ਤਰੀਕੇ ਨਾਲ ਹੁਣ ਵਕਫ ਸੋਧ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਬਹੁਤ ਸਾਰੀ ਮਿਨੋਰਿਟੀਜ਼ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੀਆਂ ਹੋਈਆਂ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੇ ਆ ਕਿ ਅੱਜ ਮੁਸਲਮਾਨਾਂ ਦੇ ਉੱਤੇ ਇਹ ਇੱਕ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਗਿਆ, ਕੱਲ੍ਹ ਨੂੰ ਇਹਦੀ ਵਾਰੀ SGPC ਤੇ ਵੀ ਆ ਸਕਦੀ ਹੈ। ਇਦਾਂ ਦੇ।
ਨਹੀਂ, ਦੇਖੋ, ਇਸ ਗੱਲ ਜੋ ਅੱਜ ਹੋਇਆ ਨਾ, ਇਹਦੀ ਮਿਨੋਰਟੀਜ਼ ਨੂੰ ਮੈਸੇਜ ਗਲਤ ਗਿਆ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman, ਮੈਂ ਨਵਜੋਤ ਸਿੰਘ ਧਾਲੀਵਾਲ। ਅੱਜ ਮੁਖ਼ਤਲਿਫ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਾਬਕਾ ਰਾਜ ਸਭਾ ਮੈਂਬਰ Tarlochan Singh ਜੁੜਿਆ ਹੈ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਧਾਲੀਵਾਲ ਜੀ। ਬਹੁਤ ਅੱਛਾ। ਸਪੋਕਸਮੈਨ ਦਾ ਮੇਰਾ ਬੜਾ ਸੰਬੰਧ ਹੈ, ਕਿਉਂਕਿ ਜੋਗਿੰਦਰ ਤੇ ਜੋਗਿੰਦਰ ਦੀ ਵਾਈਫ ਦਾ ਮੈਂ ਉੱਨੀ ਸੌ ਬਹੱਤਰ ਤੋਂ ਜਾਣਦਾ।
ਜੀ। ਜੀ।
ਸੋ ਇਹਨੂੰ ਮੈਂ ਗਰੋ ਕਰਦਾ ਦੇਖਿਆ ਤੇ ਅੱਜ ਸਿਖਰਾਂ 'ਤੇ ਪਹੁੰਚੇ ਹੋ, ਕਿਉਂਕਿ ਤੁਹਾਡੀ ਐਕਸੈਪਟੇਬਿਲਟੀ ਹੈ ਫਾਰ ਗਿਵਿੰਗ ਨਿਰਪੱਖ ਵਿਊਜ਼, ਇਹ ਬੜੀ ਲੋੜ ਹੈ। ਅੱਜ ਕਮਿਊਨੀਕੇਸ਼ਨ ਦਾ ਯੁੱਗ ਹੈ ਤੇ ਸਿੱਖਾਂ ਨੂੰ ਜ਼ਿਆਦਾ ਲੋੜ ਹੈ, ਖਾਸ ਕਰਕੇ ਫਿਰ ਪੰਜਾਬੀਆਂ ਨੂੰ, ਕਿ ਸਾਡਾ ਜਿਹੜਾ ਕਮਿਊਨੀਕੇਸ਼ਨ ਸਿਸਟਮ ਹੈ ਉਹ ਇੰਨਾ ਇਫੈਕਟਿਵ ਹੋਵੇ ਕਿ people should know what is happening everywhere.
ਜੀ, ਜੀ, ਸ਼ੁਕਰੀਆ।
ਸੋ ਮੈਂ ਖੁਸ਼ ਹਾਂ ਅੱਜ ਤੁਸੀਂ ਆਏ ਹੋ।
ਤੁਸੀਂ ਗੱਲ ਪੰਜਾਬੀਆਂ ਤੇ ਸਿੱਖਾਂ ਦੀ ਕੀਤੀ, ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਨਮਸਕਾਰ।
ਇਸ ਵੇਲੇ ਜਿਹੜਾ ਮਾਹੌਲ ਬਣਿਆ ਹੋਇਆ, ਜਥੇਦਾਰਾਂ ਨੂੰ ਹਟਾਇਆ ਜਾ ਰਿਹਾ ਹੈ, ਲਾਇਆ ਜਾ ਰਿਹਾ ਹੈ, ਲਾਹਿਆ ਜਾ ਰਿਹਾ ਹੈ, ਨਵਿਆਂ ਦੀ ਐਕਸੈਪਟ, ਤੁਸੀਂ ਐਕਸੈਪਟੇਬਿਲਟੀ ਦੀ ਗੱਲ ਕੀਤੀ, ਉਹ ਉੱਥੇ ਹੀ ਆ ਜਾਂਦਾ। ਮੈਂ ਤੰਦ ਨਾਲ ਤੰਦ ਜੋੜਦਾ, ਕੜੀ ਨਾਲ ਕੜੀ ਜੋੜ ਕੇ ਗੱਲ ਕਰਾਂਗੇ। ਹੁਣ ਤੁਸੀਂ ਦੇਖਿਆ ਹੋਊਗਾ ਦੋ ਦਿਨ ਪਹਿਲਾਂ ਇੱਕ ਸਮਾਗਮ ਸੀਗਾ, ਉੱਥੇ ਜਥੇਦਾਰ ਸਾਹਿਬ ਤੋਂ ਸਿਰੋਪਾਉ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਇਹ ਅਜਿਹਾ ਮਾਹੌਲ ਕਿਉਂ ਬਣ ਰਿਹਾ? ਇਸ ਬਿਰਤਾਂਤ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ?
ਦੇਖੋ ਬੇਟੇ, ਮੇਰਾ ਬੜਾ ਤਜਰਬਾ, ਬੜੀ ਉਮਰ ਹੋ ਗਈ ਮੈਨੂੰ, ਬੜੀ ਵਰਲਡ 'ਚ ਮੈਂ ਘੁੰਮਿਆ, ਰਾਸ਼ਟਰਪਤੀ ਨਾਲ ਵੀ ਗਿਆ, ਮੈਂ ਓਲੰਪਿਕ ਦਾ ਵਾਈਸ ਪ੍ਰੈਜ਼ੀਡੈਂਟ ਰਿਹਾ ਇੰਡੀਆ ਦਾ, ਵਰਲਡ ਜਗ੍ਹਾ ਮੈਂ ਘੁੰਮਿਆ। ਇੱਕ ਗੱਲ ਨੋਟ ਕਰਿਓ, ਦੁਨੀਆ 'ਚ ਇੱਕ ਸਿੱਖ ਧਰਮ ਹੈ ਜਿਹਦੀ ਕਿ ਰਿਲੀਜੀਅਸ ਜਿਹੜੀ ਹਾਈਐਸਟ ਸਾਡੀ ਹਾਇਰਾਰਕੀ ਹੈ, ਉਹਦੀ ਦੁਨੀਆ 'ਚ ਇੱਕ ਵੱਖਰਾਪਣ ਨਜ਼ਰ ਆਉਂਦਾ। ਦੇਖੋ, ਪੋਪ ਹੈੱਡ ਹੈ, ਠੀਕ ਹੈ, ਦੁਨੀਆ ਜਾਣਦੀ ਹੈ, ਹਿੰਦੂ ਧਰਮ ਦੇ ਵੀ ਸਭ ਦੇ ਹਨ, ਪਰ ਸਾਡਾ ਇੱਕ ਵਰਲਡ 'ਚ ਹੈ ਵੀ ਹਾਂ ਅਸੀਂ ਮਿਨੋਰਿਟੀ, ਲੇਕਿਨ ਜਥੇਦਾਰ ਅਕਾਲ ਤਖਤ ਦਾ ਇੱਕ ਬੜਾ ਵੱਡਾ ਆਲ ਓਵਰ ਇੱਕ ਰਿਸਪੈਕਟ ਹੈ ਵੀ ਇਹ ਕੌਣ ਹੈ, ਇਹ ਕੀ ਹੈ, ਬੜੀ ਵੱਡਾ, ਬਹੁਤ ਵੱਡੀ ਗੱਲ।
ਸਭ ਤੋਂ ਵੱਡਾ ਰੁਤਬਾ।
ਲੋਕਾਂ ਨੂੰ ਲੱਗਦਾ ਵੀ ਇਹ ਕੌਮ ਦਾ ਇੱਕ ਬੜਾ ਅੱਛਾ ਸਿਸਟਮ ਹੈ। ਔਰ ਮੈਂ ਵੇਖੋ ਹੁਣ ਪੋਲਿਟਿਕਸ 'ਚ ਨਹੀਂ, ਪਹਿਲਾਂ ਮੈਂ ਐਮਪੀ ਵੀ ਰਿਹਾ, ਸਭ ਕੁਝ ਹੈ। ਜਦੋਂ ਇਹ ਦੋ ਦਸੰਬਰ ਨੂੰ ਇਹਨਾਂ ਨੇ ਇੱਕ ਹੁਕਮਨਾਮਾ ਕੱਢਿਆ, ਉਹਦੀ ਵਰਲਡ ਵਿੱਚ ਲੋਕਾਂ ਨੂੰ ਐਂਗਜ਼ਾਇਟੀ ਹੋ ਗਈ ਵੀ ਇਹ ਕੌਣ ਲੋਕ ਹਨ ਜਿਨ੍ਹਾਂ ਦੇ ਸਾਹਮਣੇ ਲੋਕ ਖੜੇ ਆਪਣਾ ਜਿਹੜਾ ਕਲੇਮ ਕਰ ਰਹੇ ਨੇ ਹਾਂਜੀ ਮੈਂ ਗਿਲਟੀ ਹਾਂ। ਕਦੀ ਅੱਜ ਤੱਕ ਸੁਣਿਆ ਬਈ ਇਹ ਇੱਕ ਐਸਾ ਸੀਨ ਕ੍ਰੀਏਟ ਹੋਇਆ ਕਿ ਇਹ ਜਥੇਦਾਰ ਅਕਾਲ ਤਖਤ ਖੜਾ ਹੈ, ਅੱਗੇ ਐਕਸ ਚੀਫ ਮਿਨਿਸਟਰ ਬੈਠੇ, ਮਿਨਿਸਟਰ ਬੈਠੇ, ਉਹ ਵਾਰੀ ਵਾਰੀ ਖੜੇ ਹੁੰਦੇ, ਨਾ ਜੀ ਮੈਂ ਗਿਲਟੀ ਹਾਂ। ਉਹ ਕਹਿੰਦੇ ਬਤਾਓ ਗਿਲਟੀ ਹੈ। ਫਿਰ ਮੇਰੇ ਐਸੀ ਕੋਰਟ ਔਰ ਉਹ ਕੋਰਟ ਦਾ ਵਰਡਿਕਟ, ਇਸ ਨੇ ਸਿੱਖ ਧਰਮ ਨੂੰ ਅਸਮਾਨ ਚੜ੍ਹਾਤਾ।
ਹੂੰ
ਉਸ ਵਕਤ ਮੀਡੀਆ, ਤੁਸੀਂ ਮੀਡੀਆ ਵਾਲੇ ਹੋ, ਵੀ ਹਰ ਮੀਡੀਆ ਨੇ ਕਵਰ ਕੀਤਾ ਔਰ ਜਿਹਨਾਂ ਨਹੀਂ ਕੀਤਾ ਉਹਨੇ ਬਾਅਦ ਵਿੱਚ ਇਸ ਦੀਆਂ ਸਟੋਰੀਆਂ ਲਾਈਆਂ। Even New York Times, even London Times, ਇਹ ਖਬਰਾਂ ਛਪੀਆਂ ਬਈ ਬਈ ਅੱਛਾ, ਸਾਡੀ ਇੱਕ ਮੈਂ ਸਮਝਦਾ ਕਿ ਜਿਹੜਾ ਅਕਾਲ ਤਖਤ ਹੈ ਸਿੱਖਾਂ ਦਾ, ਆ ਸਾਡੀ ਨਾਲ ਗਲਤਫਹਿਮੀ ਕੀ ਹੋ ਗਈ ਕਿ ਅਸੀਂ ਇਹਨੂੰ ਬਣਾ ਲਿਆ ਸਿਰਫ ਅਕਾਲੀਆਂ ਦਾ।
ਬਿਲਕੁਲ।
ਦੇਖੋ, ਅਕਾਲੀ ਤਾਂ ਪੰਜਾਬ ਵਿੱਚ ਹੁਣ ਮਸਾਂ ਦਸ ਪਰਸੈਂਟ ਹਨ ਸਿੱਖਾਂ ਚੋਂ। ਤੁਹਾਡੇ ਸਾਹਮਣੇ ਆਪ ਵਾਲੇ ਜਿੱਤ ਗਏ, ਕਾਂਗਰਸ ਵਾਲੇ ਇੰਨੇ, ਅਕਾਲੀਆਂ ਦਾ ਤਾਂ ਇਸ ਵੇਲੇ ਮਿਊਨਿਸਪਲ ਕਮੇਟੀ 'ਚ ਮੈਂਬਰ ਨਹੀਂ ਆਇਆ ਕੋਈ। ਸੋ ਇਹ ਸਿੱਖਾਂ ਦਾ ਲੀਡਰਸ਼ਿਪ ਹੈ। ਲੇਕਿਨ ਸਾਨੂੰ ਕੀ ਹੋਇਆ ਕਿ ਸੂਨ ਆਫਟਰ that ਵੀ ਇਹ ਇੰਨੀ ਹਾਈਟ ਤੇ ਜਾ ਕੇ ਇਹਨੂੰ ਯਕਲਖਤ ਅਸੀਂ ਹੇਠਾਂ ਸਿੱਟਦਾ। ਉਹ ਕਿਹਨੇ ਸਿੱਟਿਆ? ਅਸੀਂ ਆਪ। Some death wish has worked among us ਕਿ ਸਾਡੇ ਹੀ ਲੀਡਰਾਂ ਨੇ, ਐਂਡ ਸਪੈਸ਼ਲੀ those ਜਿਨ੍ਹਾਂ ਕੋਲ SGPC ਹੈ, ਉਹਨਾਂ ਨੇ ਇਸ ਅਕਾਲ ਤਖਤ ਨੂੰ ਵੀ ਜਿਹਦੀ ਕਿ ਜਿਹਦੀ ਅਜ਼ਮਤ ਦਾ ਤੁਸੀਂ ਔਰ ਮੈਂ ਵੀ ਸੇਕ ਲੈਣਾ ਸੀ, ਵੀ ਤੁਹਾਨੂੰ ਹੀ ਫਾਇਦਾ ਸੀ ਨਾ ਵੀ ਤੁਹਾਡਾ ਇੱਕ ਸੁਪਰ, ਇਹਨਾਂ ਨੇ ਉਸ ਨੂੰ ਪਹਿਲਾਂ ਇੱਕ ਨੂੰ ਕੱਢਿਆ। ਕਦੀ ਅੱਜ ਤੱਕ ਸੁਣਿਆ ਹੈ ਕਿ ਇੱਕ ਬੰਦਾ ਗਵਰਨਮੈਂਟ ਵਿੱਚ ਹੋਵੇ, ਸ਼ਾਇਦ perhaps you not, I work, even the lowest man ਨੂੰ ਵੀ ਨੋਟਿਸ ਹੁੰਦਾ ਹੈ, ਇੱਕ ਪ੍ਰੋਸੀਜਰ ਕੱਢਣ ਦਾ। ਇੱਥੇ one of the ਜਥੇਦਾਰ of ex Akal Takht without notice, without inquiry is removed. ਔਰ ਰਿਮੂਵਡ, ਬੇਟਾ, ਬੜੀ ਸ਼ਰਮ ਆਈ ਮੈਨੂੰ, removed on what? Removed on certain sex cases. ਅਸੀਂ ਲੋਕਾਂ ਨੂੰ ਕੀ ਦੱਸਿਆ ਕਿ ਸਾਡੇ ਹਾਈਐਸਟ ਬੰਦੇ ਇਹ ਵੀ ਉਹਦੀ ਅਸੀਂ ਫਿਰ ਪਬਲਿਸਿਟੀ ਕੀਤੀ, ਉਹਨੂੰ ਕੱਢ ਕੇ ਕਹਿੰਦੇ ਅਸਤੀਫਾ ਹੀ ਲੈ ਲੈਂਦੇ ਚੁੱਪ ਚਪੀਤੇ, ਉਹਦਾ ਫਿਰ ਪਬਲਿਸਾਈਜ਼ ਕੀਤਾ। ਕਿਹਨੇ ਕੀਤਾ? SGPC. ਇਹ ਬਦਨਾਮੀ ਹੋਈ। ਉਸ ਤੋਂ ਬਾਅਦ ਇਹ ਹੋ ਗਿਆ ਜੀ, ਜੋ ਨਿਕਲ ਗਿਆ, ਇਹ ਦੋ ਹੋਰ ਰਹਿ ਗਏ। One fine morning you and I as a news peoples, ਉਹ ਜੀ ਉਹ ਵੀ ਕੱਢ ਗਏ। It mean all three removed by whom? S G P C. It mean ਕਿ ਲੋਕਾਂ ਨੇ ਕਿਹਾ ਵੀ ਜਿਹੜੇ ਇੰਨੇ ਬਾਦਸ਼ਾਹ ਨੂੰ ਕੈਦ ਕਰ ਸਕਦੇ ਹਨ, ਜਿਨ੍ਹਾਂ ਨੂੰ ਇੰਨੀ ਤਾਕਤ ਹੈ, ਉਹਨਾਂ ਨੂੰ ਹਟਾਉਣ ਵਾਲਿਆਂ ਨੇ ਇੱਕ ਮਿੰਟ ਹਟਾਤਾ। It ਮੀਨ ਕਿ ਸਾਡਾ ਸਾਰਾ ਫਲਾਪ ਹੋ ਗਿਆ। ਸੋ ਦਿਸ ਫਲਾਪ ਸ਼ੋ ਜੋ ਹੋਇਆ ਹੈ, ਇਹ ਕੌਣ ਜ਼ਿੰਮੇਵਾਰ ਹੈ? Present S G P C and the one who is controlling it. So ਇਹ ਮੈਂ ਇਹ ਤੁਹਾਡੇ ਰਾਹੀਂ ਅੱਜ ਇਹ ਗੱਲ ਜੋ ਕਰਨ ਲੱਗਾ।
ਇੱਕ ਨਾ ਪਿੱਛੇ ਜੇ ਨਾਲ ਪੈਰਲਲ ਇੱਕ ਮੁਹਿੰਮ ਚੱਲ ਰਹੀ ਹੈ, ਸਿੱਖ ਪੰਥ ਮਹਾਨ ਹੈ, ਸਾਡੀ ਸ਼ਾਨ ਹੈ। ਲਗਾਤਾਰ ਇਸ ਦੇ ਤਹਿਤ ਬਹੁਤ ਸਾਰੇ ਅਕਾਲੀ ਲੀਡਰਾਂ ਨੇ ਵੀ ਅਸਤੀਫੇ ਦਿੱਤੇ, ਬਹੁਤ ਸਾਰੇ ਚੁੱਪ ਕਰ ਗਏ, ਬਹੁਤ ਸਾਰਿਆਂ ਨੇ ਸਿਰਫ ਮੰਦਭਾਗਾ ਕਿਹਾ। ਉਹਦੇ ਵਿੱਚ ਬਿਕਰਮ ਮਜੀਠੀਆ ਵੀ ਨੇ, ਉਹਦੇ 'ਚ ਧਾਮੀ ਹੋਰੀ ਵੀ ਸੀਗੇ। ਧਾਮੀ ਹੋਰਾਂ ਨੇ ਚਲੋ ਦੁਬਾਰਾ ਫੇਰ ਆਪਣੇ ਅਹੁਦੇ ਦੇ ਉੱਤੇ ਆ ਗਏ। ਸਾਰਾ ਕੁਝ ਕੀ ਚੱਲ ਰਿਹਾ ਹੈ?
ਬੇਟੇ, ਮੈਂ ਹੀ ਤੇ ਕਹਿਣਾ ਵੀ ਗੱਲ ਆਪਾਂ ਕਰ ਰਹੇ ਹਾਂ ਸਿੱਖ ਧਰਮ ਦੀ, ਵੀ ਕੌਮ ਮਹਾਨ ਹੋਵੇ। ਇਸ ਕਰਕੇ ਇਸ ਵਕਤ ਦੁਨੀਆ 'ਚ ਸਿੱਖ ਨੂੰ ਇੱਕ ਬੜੀ ਵੱਡੀ ਰੱਬ ਨੇ ਕਿਰਪਾ ਹੈ ਕਿ ਸਿੱਖ ਡਾਇਸਪੋਰਾ, ਪੈਂਤੀ ਲੱਖ ਸਿੱਖ ਬਾਹਰ ਹੈ। ਬਹੁਤ ਮੈਂ ਫਾਰਨ ਗਿਆ, ਬਹੁਤ ਗਿਆ। ਕਿੱਡੀ ਸਿੱਖ ਦੀ ਚੜ੍ਹਤ ਹੈ ਕਿ ਅੱਜ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਸਿੱਖ, ਕਿੱਡੀ ਵੱਡੀ ਹੈ ਨਾ। The highest economic seat in the world is occupied, ਜਿਵੇਂ ਤੁਹਾਡੀ ਪਗੜੀ, ਉਹ ਪਗੜੀ ਵਾਲਾ ਸਰਦਾਰ ਬੈਠਾ, ਠੀਕ ਹੈ ਨਾ? ਬਾਰਾਂ ਐਮਪੀ ਸਾਡੇ ਲੰਡਨ ਬੈਠੇ, ਸੋਲਾਂ ਸਾਡੇ ਐਮਪੀ ਕੈਨੇਡਾ, ਔਰ ਕੈਨੇਡਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਨਾ ਹੁਣ, ਉੱਥੇ ਇੱਕ ਸਰਦਾਰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ। ਇਸ ਤੋਂ ਵੱਡੀ ਵੀ ਗੱਲ ਹੋ ਸਕਦੀ ਹੈ? ਜਿਹੜੀ ਸਿੱਖ ਦੀ ਇੰਨੀ ਵਰਲਡ 'ਚ ਕਦਰ ਪੈ ਰਹੀ ਹੋਵੇ। ਸਿੰਗਾਪੁਰ ਸਾਡਾ ਆਪੋਜੀਸ਼ਨ ਲੀਡਰ ਸਰਦਾਰ ਹੈ, ਕੋਲਾਲਾਮਪੁਰ ਇੱਕ ਸਿੱਖ ਮਿਨਿਸਟਰ ਹੈ, ਉਹਦਾ ਪਹਿਲਾਂ ਉਹਦਾ father Kirpal Singh was the opposition leader. ਸੋ ਉਹ ਸਿੱਖ ਹੁਣ ਬਾਹਰਲੇ ਸੋਚ ਰਹੇ ਨੇ ਵੀ ਇਹ ਸਾਡਾ ਹੋ ਕੀ ਰਿਹਾ ਇੰਡੀਆ 'ਚ। ਦੇਖੋ, ਉਹ ਸਾਡੇ ਅਕਾਲ ਤਖਤ ਨਾਲ ਉਹ ਵੀ ਕਨੈਕਟਡ। ਤੇ ਹੁਣ ਜਿਹੜੀ ਸਾਡੀ ਡਿਫਰੈਂਸਸ ਹੈ between gap diaspora Sikh and Punjab Sikh ਬਹੁਤ ਵੱਧ ਰਿਹਾ ਸਾਡੀ ਗਲਤੀਆਂ ਕਰਕੇ। ਉਹ ਕਹਿੰਦੇ ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਸਵਾਲ ਹੈ, ਇੰਨੇ ਬਾਹਰ ਸਿੱਖ ਵਾਈਸ ਚਾਂਸਲਰ, ਇੰਨੀਆਂ ਸਾਡੀਆਂ ਉੱਥੇ ਬੜੀਆਂ ਐਕੈਡੈਮਿਕ ਜਗ੍ਹਾ ਸਾਡੇ ਆਕਸਫੋਰਡ ਜੋ ਕਿੱਧਰ ਜਾਓ ਸਿੱਖ, ਪਰ ਉਹ ਕਹਿੰਦੇ ਨੇ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਸੋ ਮੈਂ ਤੁਹਾਡੇ ਰਾਹੀਂ ਇਹ ਬੇਟੇ ਗੱਲ ਕਰਨਾ ਚਾਹੁੰਦਾ ਵੀ ਜੋ ਪੋਜੀਸ਼ਨ ਅੱਜ ਅਕਾਲ ਤਖਤ ਦੀ, ਇਹਨੂੰ ਰਿਸਟੋਰ ਕਰਾਓ ਛੇਤੀ, ਨਹੀਂ ਤੇ ਸਾਡਾ ਜਿਹੜਾ ਡਾਊਨ ਟ੍ਰੈਂਡ ਜਾ ਰਿਹਾ ਹੈ, ਇਹ ਹੋਰ ਜਾਏਗਾ, ਇਹ ਖੂਹ 'ਚ ਨਾ ਡਿੱਗੀਏ।
ਧਾਮੀ ਸਾਹਿਬ ਨੇ ਪਿੱਛੇ ਜੇ ਸੁਝਾਅ ਵੀ ਮੰਗੇ ਸੀਗੇ, ਉਹਨਾਂ ਨੇ ਇਸ਼ਤਿਹਾਰ ਜਾਰੀ ਕਰਕੇ ਕਿ ਸਾਨੂੰ ਸੁਝਾਅ ਦਿੱਤੇ ਜਾਣ।
ਬੇਟੇ, ਬਹੁਤ ਅੱਛੀ ਗੱਲ ਹੈ, ਮੈਂ welcome ਕਰਦਾ, ਲੇਕਿਨ ਗੱਲ ਬੜੀ ਕਲੀਅਰ ਹੈ ਕਿ ਜਿਸ ਪੋਸਟ ਲਈ ਤੁਸੀਂ ਕਰ ਰਹੇ ਹੋ ਐਨੀਥਿੰਗ, ਉਹਦਾ ਕੋਈ ਵਿਧੀ ਬਿਆਨ ਹੁੰਦਾ। You advertise ਕਿ ਤੁਹਾਨੂੰ ਕੈਮਰਾਮੈਨ ਚਾਹੀਦਾ, ਕਰਦੇ ਹੋ। You advertise ਕਿ ਤੁਹਾਨੂੰ ਇੱਕ ਕੋਈ ਹੋਰ ਬੰਦਾ ਇਸ ਕੋਈ ਅਕਾਊਂਟਸ ਵੀ ਚਾਹੀਦਾ, ਤੁਹਾਨੂੰ ਐਂਕਰ ਚਾਹੀਦਾ, ਮੰਨਦੇ ਹੋ ਨਾ?
ਬਿਲਕੁਲ।
ਉਹਦੇ ਲਈ ਤੁਸੀਂ ਬਣਾਉਂਦੇ ਕੀ ਹੋ? ਇਹ ਕੁਆਲੀਫਿਕੇਸ਼ਨ।
ਹੂੰ
ਮੇਰੀ ਤੇ ਲੈਟਰ ਮੈਂ ਲਿਖ ਚੁੱਕਾ, ਕੱਲ ਵੀ ਲਿਖਿਆ ਮੈਂ ਕਿ ਧਾਮੀ ਜੀ, ਐਟਲੀਸਟ ਜੇ ਬਿਆਨ ਦੇ ਦਿਓ, ਇਸ ਬਿਆਨ ਪੜ੍ਹ ਕੇ ਕੌਣ ਜਵਾਬ ਦੇਗਾ? ਕੋਈ ਦੇਗਾ? ਕੁਛ ਨਹੀਂ। ਇਹ ਤਾਂ ਆਈ ਵਾਸ਼ ਹੈ, ਮੈਂ ਬਿਆਨ ਦੇਤਾ ਜੀ। He should form a committee of ਜਿਹੜੇ ਸਿੱਖ ਰੀਅਲੀ ਡਿਵੋਟਡ ਹੋਣ ਔਰ ਜਿਨ੍ਹਾਂ ਦਾ ਦੁਨੀਆ 'ਚ ਕਦਰ ਹੋਵੇ, ਤੇ ਮੈਂ ਉਹ ਨਾਮ ਹੀ ਭੇਜੇ। ਜਿਵੇਂ ਇੱਕ ਜਥੇਦਾਰ ਅਕਾਲ ਤਖਤ ਹੈ ਕਿ ਭਾਈ ਮਨਜੀਤ ਸਿੰਘ, ਸਾਰਿਆਂ ਨੂੰ ਕਦਰ ਹੈ, ਉਹ ਬੈਠੇ ਹੈ। ਸਾਡੇ ਰਾਗੀ ਸਿੰਘਾਂ 'ਚ ਸ੍ਰੀਨਗਰ ਵਾਲੇ ਹਰਜਿੰਦਰ ਸਿੰਘ, ਵਰਲਡ ਵਾਈਡ, ਇੱਕ ਉਹ ਪਾ ਲਓ। ਸਭ ਤੋਂ ਵੱਧ ਕਥਾਵਾਚਕ ਗਿਆਨੀ ਭੁਪਿੰਦਰਪਾਲ ਸਿੰਘ, ਜਿਹੜੀ ਵਰਲਡ ਜਿਹਦੀ ਕਦਰ ਹੈ, ਉਹ ਪਾ ਲਓ। ਉਸ ਤੋਂ ਬਾਅਦ ਮੈਂ ਕਿਹਾ ਦੋ ਰਿਟਾਇਰਡ ਜੱਜ ਪਾ ਲਓ, ਦੋ ਰਿਟਾਇਰਡ ਵਾਈਸ ਚਾਂਸਲਰ ਪਾ ਲਓ। ਉਸ ਤੋਂ ਬਾਅਦ ਦੋ ਆਈਏਐਸ ਬੈਠੇ ਆ। ਦੇਖੋ, ਪਸਰੀਚਾ ਸਾਹਿਬ, ਹਜ਼ੂਰ ਸਾਹਿਬ ਗੁਰਦੁਆਰਾ ਜਿਹੜਾ ਬਣਿਆ ਨਾ ਦੋ ਹਜ਼ਾਰ ਅੱਠ ਵਿੱਚ, ਉਹਦੇ ਉਹ ਚੇਅਰਮੈਨ ਸੀ, ਉਹ ਡੀਜੀ ਪੁਲਿਸ ਵੀ ਹੋਇਆ, ਉਹ ਬੈਠਾ। ਚੀਫ ਸਾਡਾ ਚੀਫ ਸੈਕਟਰੀ ਸਰ ਬੈਠੇ ਹੈ ਬੰਗਲੌਰ, ਜਿਹਦਾ ਦੁਨੀਆ 'ਚ ਨਾਂ ਹੈ, ਉਹ ਯੂਨੈਸਕੋ ਦਾ ਰਿਹਾ, ਦਾੜੀ ਖੁੱਲੀ ਹੈ। ਇਹ ਮੈਂ ਉਹਨਾਂ ਨੂੰ ਕਿਹਾ ਕੁਝ ਆਪਣੇ ਪਾ ਲਓ, ਇੱਕ ਕਮੇਟੀ ਬਣਾਓ ਪਹਿਲਾਂ। ਇਹ ਕਮੇਟੀ ਪਹਿਲਾਂ ਫਾਰਮ ਤੇ ਕਰੇ ਕਿ ਜਥੇਦਾਰ ਅਕਾਲ ਤਖਤ ਜਿਹੜਾ ਲੱਗੇਗਾ ਉਹਦੀ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ। ਵੇਖੋ ਕਿੰਨੀ ਉਮਰ ਚਾਹੀਦੀ ਹੈ, ਇਹ ਤਾਂ ਨਹੀਂ ਵੀਹ ਸਾਲ ਦਾ ਬੰਦਾ ਬੈਠ ਜਾਏਗਾ। ਦੇਖੋ, ਇਸ ਪੋਸਟ ਤੇ ਐਟਲੀਸਟ ਬੰਦਾ ਉਹ ਹੋਵੇ ਜਿਹਦੀ ਵੀਹ ਪੱਚੀ ਸਾਲ ਸਿੱਖ ਧਰਮ ਲਈ ਕੁਝ ਕੀਤਾ ਹੋਵੇ, ਕਿਤਾਬਾਂ ਲਿਖੀਆਂ ਹੋਣ, ਕੋਈ ਸਿੱਖ ਸਟੱਡੀ ਕੀਤੀ ਹੋਵੇ।
ਤਜਰਬਾ ਹੋਵੇ।
ਅੱਜ ਕੱਲ੍ਹ ਤੇ ਯੂਨੀਵਰਸਿਟੀਆਂ 'ਚ ਸਿੱਖ ਧਰਮ ਦੀ ਐਮ ਏ ਹੁੰਦੀ ਹੈ। ਉਹ ਪਹਿਲਾਂ ਕੁਆਲੀਫਿਕੇਸ਼ਨ ਸੈੱਟ ਕਰੋ, ਫਿਰ ਉਹਦੇ ਰੂਲਸ ਰੈਗੂਲੇਸ਼ਨ ਬਣਾਓ। ਜਦੋਂ ਇਹ ਬਣ ਜਾਣ, ਫਿਰ ਤੁਸੀਂ ਇੱਕ ਵਰਲਡ ਦੀ ਕੁਲੀਜੀਅਮ ਬਣਾਓ ਕਿ ਸਾਰੇ ਵਰਲਡ ਦੇ ਬਾਹਰਲੇ ਸਿੱਖਾਂ 'ਚ ਮੈਂ ਉਹਨਾਂ ਨੂੰ ਲਿਸਟ ਭੇਜਤੀ ਕਿ ਬਾਹਰ ਕਿਹੜਾ ਕਿਹੜਾ ਸਿੱਖ ਬੈਠਾ, ਇੰਡੀਆ 'ਚ ਬੈਠੇ ਆਪਣੇ ਪਾ ਲਓ। ਉਹ ਫਿਰ ਇੱਕ ਕੁਲੀਜੀਅਮ ਉਹਨਾਂ ਨੂੰ ਸੋਚੇ, ਆਫਟਰ ਕੋਈ ਰੈਫਰੈਂਡਮ ਤੇ ਹੋਣਾ ਨਹੀਂ, ਉਹ ਸੋਚ ਕੇ ਨਾਂ ਬਣਾ, ਉਹਨਾਂ ਨਾਵਾਂ ਦੀ ਫਿਰ ਚਰਚਾ ਹੋਵੇ, ਫਿਰ ਸੰਤ ਸਮਾਜ ਹੈ ਹੋਰ, ਉਹ ਚੁਣ ਕੇ ਉਸ ਨਾਂ ਚੁਣਿਆ ਜਾਵੇ। ਸਿਸਟਮ ਤੇ ਹੋਏਗਾ ਨਾ, ਕੋਈ ਵੋਟਾਂ ਨਾਲ ਤਾਂ ਬਣਦਾ ਨਹੀਂ ਨਾ ਆਪਣੇ ਆਪ ਕੋ।
ਤੁਸੀਂ ਕਹਿ ਰਹੇ ਹੋ ਵੀ ਜਥੇਦਾਰ ਸਾਹਿਬ ਕਿਹੋ ਜਿਹੇ ਹੋਣ, ਇਸ ਚੀਜ਼ ਦੇ ਲਈ ਕੋਈ ਵਿਧੀ ਵਿਧਾਨ ਤਿਆਰ ਕੀਤਾ ਜਾਵੇ ਜਿਹੜੇ ਲੋਕ ਬੈਠ ਕੇ ਸੋਚ ਵਿਚਾਰ ਕਰਨ ਤੇ ਫਿਰ ਉਸ ਦੇ ਉੱਤੇ ਪਹਿਰਾ ਦੇ ਕੇ ਕੋਈ ਚੋਣ ਜਿਹੜੀ ਹੈ ਨਵੇਂ ਸਿਰੇ ਤੋਂ ਕੀਤੀ ਜਾਵੇ।
ਬੈਠ। ਅੱਛਾ, ਇਹ ਇਹ ਮੈਂ ਦੋ ਸੁਝਾਅ ਦਿੱਤੇ। This is a normal thing ਵੀ ਸੁਪਰੀਮ ਕੋਰਟ ਜੱਜ ਬਣਦਾ ਕਿਵੇਂ ਬਣਦਾ?
ਜਿਹੜੇ ਮੌਜੂਦਾ ਜਥੇਦਾਰ ਸਾਹਿਬ ਦੀ ਚੋਣ ਹੋਈ, ਉਹ ਉਹਨਾਂ ਬਾਰੇ ਕੀ ਕਹੋਗੇ?
ਅੱਛਾ, ਹੁਣ ਜਿਹੜੇ ਜਥੇਦਾਰ, ਬੜੀ ਸਾਨੂੰ ਤਾਂ ਆਪ ਸ਼ਰਮ ਆ ਰਹੀ ਹੈ ਵੀ ਜਥੇਦਾਰ ਸਾਹਿਬ ਜਿਹੜੇ ਵੀ ਲਾਏ ਗਏ ਚੰਗੇ ਹੋਣਗੇ, ਲਾਏ ਕਿਵੇਂ? ਉਹਨਾਂ ਦੀ ਆਪਣੇ ਡੋਮੇਨ ਵਿੱਚ, ਅਕਾਲ ਤਖਤ ਉਹਨਾਂ ਦੀ ਡੋਮੇਨ ਹੈ। ਤੇ ਅਖਬਾਰ 'ਚ ਪੜ੍ਹਿਆ, ਤੁਹਾਡੇ 'ਚ ਵੀ ਪੜ੍ਹਿਆ ਮੈਂ ਵੀ ਸਪੋਕਸਮੈਨ 'ਚ ਵੀ, ਬਈ ਉਹਨਾਂ ਨੂੰ ਉੱਥੇ ਹੀ ਐਕਟ ਕਰਨ ਤੋਂ ਸਿੱਖਾਂ ਨੇ ਰੋਕਤਾ।
ਹੂੰ
ਅਸੀਂ ਵੀ ਤੁਹਾਨੂੰ ਤਾਂ ਤੁਸੀਂ ਸਾਡੇ ਮੰਨਦੇ ਨਹੀਂ ਹੋ, ਤੇ ਉਹਨਾਂ ਦੇ ਹੱਥੋਂ ਸਰੋਪਾ ਨਹੀਂ ਲੈ ਸਕਦੇ। ਸੋ ਮੀਨ ਕਿ ਜਥੇਦਾਰ ਸਾਡਾ ਜਿਹੜਾ ਆਲਰੇਡੀ ਹੈ ਉਹਨੂੰ ਸਿੱਖਾਂ ਨੇ ਮੰਨਿਆ ਹੀ ਨਹੀਂ। ਸੋ ਮੇਰੀ ਤੇ ਤੁਹਾਡੇ ਰਾਹੀਂ ਬੇਨਤੀ ਹੈ ਵੀ ਇਹ ਦੁਬਿਧਾ ਚੋਂ ਨਿਕਲੀਏ ਕਿਵੇਂ?
ਹੂੰ
ਵੀ ਸਵਾਲ ਤੇ ਹੈ ਕਿ ਨਵੇਂ ਚੁਣਨੇ, ਪੋਸਟਾਂ ਖਾਲੀ ਹੈ। ਬੈਸਟ ਤਰੀਕਾ ਇੱਕੋ ਹੀ ਹੈ ਕਿ ਸਾਰੀ ਦੁਨੀਆ ਚਾਹੁੰਦੀ ਹੈ ਕਿ ਜਿਹੜੇ ਤਿੰਨ ਕੱਢੇ ਉਹਨਾਂ ਨੂੰ ਤਿੰਨ ਮਹੀਨੇ ਲਈ ਲਗਾ ਦਿਓ ਦੁਬਾਰਾ, ਪੱਕੇ ਨਾ ਲਗਾਓ।
ਹੂੰ
All three should be restored temporary, ਔਰ ਜਿੰਨਾ ਚਿਰ ਇਹ ਪ੍ਰੋਸੈਸ ਨਹੀਂ ਹੁੰਦਾ ਉਹ ਰਹਿਣਗੇ, ਜਿੱਦਣ ਨਵੇਂ ਚੁਣ ਜਾਣਗੇ ਉਹ ਰਿਜ਼ਾਈਨ ਕਰਨਗੇ।
ਹੂੰ
ਸਵਾਲ ਤੇ ਹੈ ਵੀ ਉਹ ਜੇ ਉਹਨਾਂ 'ਚ ਕੋਈ ਆ ਗਿਆ ਦੁਬਾਰਾ ਉਹ ਠੀਕ ਹੈ, ਨਹੀਂ ਤੇ ਉਹਨਾਂ ਦੀ ਇੱਕੋ ਹੀ ਹੋਏਗੀ ਕਿ ਦੇ ਦੇ
ਪਰ ਜਿਹੜੀ ਮੰਨਣ ਨਾ ਮੰਨਣ ਵਾਲੀ ਗੱਲ ਹੈ, ਜਿਹੜੇ ਪਹਿਲਾਂ ਸੀਗੇ ਉਹਨਾਂ ਦੇ ਉੱਤੇ ਵੀ ਮੰਨਣ ਨਾ ਮੰਨਣ ਦੇ ਉੱਤੇ ਸਵਾਲ ਸੀਗੇ। ਸਰਬੱਤ ਖਾਲਸਾ ਸੱਦਿਆ ਗਿਆ ਸੀਗਾ, ਪੈਰਲਲ ਮਤਵਾਜ਼ੀ ਜਥੇਦਾਰ ਬਣੇ ਹੋਏ ਨੇ, ਉਹ ਲੋਕ ਉਹਨਾਂ ਨੂੰ ਕਹਿੰਦੇ ਨੇ। ਜਿਨ੍ਹਾਂ ਨੇ ਸਰੋਪਾਉ ਲੈਣ ਤੋਂ ਇਨਕਾਰ ਕੀਤਾ ਉਹ ਵੀ ਉਹਨਾਂ ਨਾਲ ਤਾਲੁਕ ਰੱਖਦੇ ਸੀਗੇ। ਉਹਨਾਂ ਦੀ ਜਗ੍ਹਾ ਕੋਈ ਗੁੜਗੱਜ ਸਾਹਿਬ ਦੀ ਜਗ੍ਹਾ ਕੋਈ ਹੋਰ ਹੁੰਦਾ, ਸ਼ਾਇਦ ਉਹਨਾਂ ਨੂੰ ਵੀ ਇਨਕਾਰੀ ਹੋ ਜਾਂਦੇ ਹੋ।
ਨਹੀਂ ਨਹੀਂ ਮੇਰਾ ਮਤਲਬ ਇਸ ਵਕਤ ਜੋ ਇਸ ਜੋ ਮੇਰੀ ਆਪਣੀ ਰਾਏ ਹੈ ਕਿ ਵਰਲਡ ਵਾਈਡ ਹਰ ਕਿਸੇ ਦੀ ਇੱਕੋ ਡਿਮਾਂਡ ਹੈ ਕਿ ਪਹਿਲਾਂ ਤਿੰਨਾਂ ਨੂੰ ਰਿਸਟੋਰ ਕਰੋ। ਮੇਰੀ ਇਹ ਰਾਏ ਹੈ ਪੱਕੇ ਰਿਸਟੋਰ ਨਾ ਕਰੋ, that is the why media. ਇਹ ਤਿੰਨਾਂ ਨੂੰ ਟੈਂਪਰੇਰੀ ਕਰ ਲਓ ਫਾਰ the time being, ਤਿੰਨੋਂ ਆ ਜਾਣ, ਔਰ ਕਿਉਂਕਿ ਇਹ ਨਾਲ ਤੁਸੀਂ ਸਾਰਾ ਡਾਇਸਪੋਰਾ ਸਾਰਾ ਸੈਟੀਸਫਾਈ ਹੋਏਗਾ।
ਹੂੰ
ਉਸ ਤੋਂ ਬਾਅਦ ਇਹ ਜੇ ਸਿਲੈਕਸ਼ਨ ਪ੍ਰੋਸੈਸ ਕਰਕੇ ਜਿੱਦਣ ਆਏ ਇਹ ਤਿੰਨੋਂ ਰਿਜ਼ਾਈਨ ਕਰਨ।
ਹੂੰ
ਇਹਨਾਂ ਦਾ ਪਹਿਲਾਂ ਹੀ ਲਿਖਿਆ ਜਾਏਗਾ the day we select new one they will resign, ਤਾਂ ਸਾਡਾ ਇਹ ਗੈਪ ਪੂਰਾ ਹੋ ਜਾਏਗਾ, ਕਿਉਂਕਿ ਹੁਣ ਤੇ ਬਿਨਾਂ ਜਥੇਦਾਰਾਂ ਤੋਂ ਹੀ ਕੰਮ ਚੱਲ ਰਿਹਾ।
ਹੂੰ ਹੂੰ
ਸੋ ਇਹ ਮੇਰੀ ਰਾਏ ਹੈ ਕਿ ਇਸ ਵਕਤ ਜਿਹੜਾ ਸਾਡਾ ਡਾਊਨ ਹਿਲ ਪ੍ਰੋਸੈਸ ਹੈ ਇਹ ਰੋਕੋ।
ਹੂੰ
ਕੌਮ ਦੀ ਇੱਜ਼ਤ ਮਾਣ ਸਵਾਰਨ ਦੀ ਡਿਊਟੀ ਹਰ ਸਿੱਖ ਦੀ, and more so of S G P C and more so Dhami ji. ਹੁਣ ਧਾਮੀ ਜੀ ਦੀ ਆਪਣੀ ਪਹਿਲਾਂ ਰਿਜ਼ਾਈਨ ਕੀਤਾ, ਫਿਰ ਕਿਵੇਂ ਆਏ ਉਹ ਸਾਰੇ ਦੇਖ ਰਹੇ। He is also to regain his own reputation, ਜੋ ਮਾਣ ਕਦਰ ਹੈ, he is a good honest man ਹੈ, ਉਹ ਵੀ ਸੋਚਣ ਕਿ ਮੈਂ ਹੁਣ ਕੀ ਕਰ ਰਿਹਾ।
ਹੂੰ
ਵੀ ਕੋਈ ਪ੍ਰੈਕਟੀਕਲ ਗੱਲ ਤੇ ਹੈ ਨਹੀਂ ਕਿ ਮੈਂ ਬਿਆਨ ਦੇਤਾ ਜੀ ਕਿ ਉਹਦਾ ਕੀ ਅਸਰ ਹੋਇਆ, ਕੁਝ ਹੋਇਆ।
ਹੂੰ
ਸੋ ਮੇਰਾ ਤਾਂ ਪ੍ਰੈਕਟੀਕਲ ਵਿਊ ਇੱਕੋ ਹੀ ਹੈ ਕਿ ਜੇ ਕਰਨਾ ਤੇ this is the ਵੇ, ਜੇ ਇਹਨੂੰ ਫਾਲੋ ਕਰੋ, ਇਹਦੇ ਨਾਲ at least something will come out, ਔਰ ਸਾਡਾ ਜਿਹੜਾ ਇਹ ਜਿਹੜਾ ਦੁਬਿਧਾ ਇਹ ਕਿਵੇਂ ਦੂਰ ਹੋਵੇ।
ਅੱਛਾ, ਜਿਹੜੀ ਇਹ ਉਲਝੀ ਹੋਈ ਤਾਣੀ ਹੈ ਜਿਹਨੂੰ ਸੁਲਝਾਉਣ ਲਈ ਤੁਸੀਂ ਸੁਝਾਅ ਵੀ ਦਿੱਤੇ ਆ, ਇਹਨੂੰ ਉਲਝਾਉਣ ਲਈ ਜ਼ਿੰਮੇਵਾਰ ਕੌਣ ਹੈ?
ਦੇਖੋ, ਜ਼ਿੰਮੇ ਜ਼ਿੰਮੇਵਾਰ ਤੇ ਵਨ ਅਥਾਰਟੀ ਹੈ, ਜਿਹੜੀ ਇਹਦੇ ਪਿੱਛੇ ਖੇਡ ਰਹੀ ਹੈ, ਉਹ ਸਭ ਨੂੰ ਪਤਾ ਹੈ। ਉਹ ਉਹ ਤਿਆਗ ਕਰਨ ਨੂੰ ਤਿਆਰ ਨਹੀਂ। ਸਵਾਲ ਹੈ ਕਿ ਪਹਿਲੀ ਗੱਲ ਕਿ ਤਿੰਨੋਂ ਜਥੇਦਾਰਾਂ ਨੇ ਸਿੱਖ ਲੀਡਰਸ਼ਿਪ ਨੂੰ ਰਿਜੈਕਟ ਕਰਤਾ। ਉਹਨਾਂ ਨੇ ਕਿਹਾ ਨਾ ਨਵੀਂ ਭਰਤੀ, ਮਤਲਬ ਇਹ ਸੀ ਕਿ ਇਹ, ਪਰ ਉਹ ਲੀਡਰਸ਼ਿਪ ਜਾਣ ਨੂੰ ਤਿਆਰ ਨਹੀਂ। ਉਹਨਾਂ ਕੋਲ ਆਪਣੀ ਅਥਾਹ ਸ਼ਕਤੀ ਹੈ, ਉਹਨਾਂ ਦੇ ਦੋਸਤ ਯਾਰ ਉਹਨਾਂ ਨੂੰ ਜਾਣ ਨਹੀਂ ਦੇ ਰਹੇ। ਸੋ ਗੱਲ ਤਾਂ ਉੱਥੇ ਆ ਗਈ ਨਾ। ਸਵਾਲ ਹੈ ਕਿ ਜਿਹੜੀ ਸ਼ਕਤੀ ਪਿੱਛੇ ਲੜ ਰਹੀ ਹੈ, ਜਿਸ ਸ਼ਕਤੀ ਕਰਕੇ ਸਾਰਾ ਕੁਝ ਹੋਇਆ।
ਅਕਾਲੀ ਦਲ Sri Akal Takht Sahib ਦਾ ਇੱਕ ਪਾਰਟ ਸੀ, ਮਤਲਬ ਉਹ ਇੱਕ ਪੋਲੀਟੀਕਲ ਪਾਰਟੀ ਫਾਰਮ ਹੋਈ SGPC ਨੂੰ ਬਾਹਰੀ ਤੌਰ ਤੇ ਮਹਿਫੂਜ਼ ਰੱਖਣ ਦੇ ਲਈ, ਵੀ ਉਸ ਪਾਰਟੀ ਨੂੰ ਚਲਾਉਣ ਵਾਲੇ ਚੰਦ ਲੋਕ ਜਿਹੜੇ ਆ ਉਹ ਸਾਰੇ ਸਿਸਟਮ ਨੂੰ ਕੈਪਚਰ ਕਰਕੇ, ਤੁਹਾਡਾ ਕਹਿਣ ਤੋਂ ਭਾਵ ਹੈ?
ਬਿਲਕੁਲ। ਸਵਾਲ ਹੈ ਕਿ ਜੋ ਹੋਇਆ ਪਿਛਲੇ, ਦੇਖੋ, ਵੱਡੇ ਬਾਦਲ ਸਾਹਿਬ ਦੇ ਮੈਂ ਹੀ ਬੜਾ ਨੇੜੇ ਰਿਹਾ। ਜਦੋਂ ਪਹਿਲੀ ਬਾਦਲ ਸਾਹਿਬ ਦੀ ਉੱਨੀ ਸੌ ਛਿਹੱਤਰ ਵਿੱਚ ਜਿਹੜੀ ਮੁਲਾਕਾਤ ਵਾਜਪਾਈ ਨਾਲ ਹੋਈ, ਉਹ ਮੇਰੇ ਥਰੂ ਹੋਈ। ਮੈਂ ਹੀ ਲੈ ਕੇ ਗਿਆ ਜਦੋਂ ਕਿ ਅਕਾਲੀ ਦਲ ਦਾ ਭਾਜਪਾ ਨਾਲ ਸੁਲ੍ਹਾ ਹੋਈ। ਇਹ ਮਤਲਬ ਕਿ ਮੇਰੇ ਥਰੂ ਆਮ ਦੀ ਮੈਂ ਹੀ ਇਹਨੂੰ ਦੱਸਿਆ ਵੀ ਇਹ ਤਰੀਕਾ, ਚਲੋ ਮੈਂ ਲੈ ਚੱਲਦਾ, ਤੇ ਮੈਂ ਹੀ ਕਰਾਈ। So I am in touch since then. ਸੋ ਮੈਂ ਬੜਾ ਕਲੀਅਰ ਆ ਕਿ ਬਾਦਲ ਸਾਹਿਬ ਦੀਆਂ ਬੜੀਆਂ ਸੇਵਾ ਬੜੀਆਂ ਕੀਤੀਆਂ, ਲੇਕਿਨ ਜਿਹੜਾ ਉਹਨਾਂ ਨੇ process of S G P C appointment ਜਥੇਦਾਰ, ਉੱਥੇ ਉਹਨਾਂ ਨੇ ਜਿਹੜੀ ਨਿਰਪੱਖਤਾ ਸੀ ਉਹ ਨਹੀਂ ਅਪਣਾਈ। ਆਪਣਾ ਕੰਟਰੋਲ ਜਿਹੜਾ ਹੈ ਵਧਾਉਣ ਦਾ ਹਰ ਇੱਕ ਤਰੀਕਾ ਕਰਕੇ, ਉਹਦਾ ਰਿਜ਼ਲਟ ਹੈ ਕਿ ਉਹਨਾਂ ਦਾ ਉਹ ਹੀ ਅੱਗੇ ਪ੍ਰੋਸੈਸ ਹੁਣ ਚੱਲਿਆ, ਜਿਹਦੇ ਕਰਕੇ ਹੁਣ ਸਾਰਾ ਖਰਾਬ ਹੋ ਗਿਆ। ਸੋ ਜਿੰਨੇ ਕੁਝ ਹੋਇਆ ਉਦੋਂ ਮੈਂ ਡਿਟੇਲ ਨਹੀਂ ਜਾਂਦਾ। ਸਵਾਲ ਤੇ ਇੱਕੋ ਗੱਲ ਹੈ ਕਿ ਜਿਹੜੀ SGPC ਹੈ, that should be independent body. Politics ਜਿਹੜਾ ਉਹ ਅਕਾਲੀ ਕਰੇ, ਕਾਂਗਰਸ ਕਰੇ, ਹੋਰ ਕਰਨ।
ਅੱਛਾ, ਤੁਸੀਂ ਕਿਹਾ ਵੀ ਤੁਹਾਡੇ ਜ਼ਰੀਏ ਮੁਲਾਕਾਤ ਹੋਈ। ਅਕਾਲੀ ਦਲ ਚਾਹੁੰਦਾ ਸੀ ਬੀਜੇਪੀ ਨਾਲ ਰਿਸ਼ਤਾ ਜੋੜਨਾ ਜਾਂ ਬੀਜੇਪੀ ਵੀ?
ਨਾ ਨਾ, ਉਸ ਵਕਤ ਬੇਟੇ ਇਹ ਸੀ ਕਿ ਇਲੈਕਸ਼ਨ ਹੋਈ ਸੀ, ਕਾਂਗਰਸ ਹਾਰ ਗਈ ਸੀ ਤੇ ਛੋਟੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਮੈਜੋਰਟੀ 'ਚ, ਕਾਂਗਰਸ ਕੋਲ ਮੈਜੋਰਟੀ ਨਹੀਂ ਆਈ। ਤੇ ਉਦੋਂ ਫਿਰ ਦੇਵ ਗੌੜਾ ਜੀ ਐਜ਼ ਸਿਲੈਕਟਡ ਹੋਏ ਵੀ ਇਹ ਸਾਰੀਆਂ ਪਾਰਟੀਆਂ ਦਾ ਲੀਡਰ, ਤੇ ਉਹ ਕਾਂਗਰਸ ਦੀ ਉਹਨੂੰ ਫੁੱਲ ਸਪੋਰਟ ਸੀ, ਬਲਕਿ ਕਾਂਗਰਸ ਸਪੋਰਟਡ ਦੇਵ ਗੌੜਾ ਸਰਕਾਰ ਬਣ ਗਈ, ਤੇ ਉਹ ਬੀਜੇਪੀ ਦੇ ਸਾਹਮਣੇ ਵਾਜਪਾਈ ਦੀ ਬਾਹਰ ਰਹਿ ਗਈ, ਮੈਜੋਰਟੀ ਉਹਨਾਂ ਕੋਲ ਨਹੀਂ ਸੀ। ਤੇ ਅਕਾਲੀ ਦਲ ਉਸ ਵਕਤ ਜਾਂ ਤਾਂ ਦੇਵ ਗੌੜਾ ਨਾਲ ਜਾਂਦਾ, ਤੇ ਉਹ ਟੌਹੜਾ ਸਾਹਿਬ ਤੇ ਬਰਨਾਲਾ ਚਾਹੁੰਦੇ ਵੀ ਸੀ, ਲੇਕਿਨ ਬਾਦਲ ਸਾਹਿਬ ਨੇ ਇਹ ਕਿਹਾ ਵੀ ਇਹ ਜੇ ਹੋਏਗੀ ਤੇ ਮੀਨ ਕਾਂਗਰਸ ਡੋਮੀਨੇਟਡ ਹੋਏਗੀ ਤੇ ਅਸੀਂ ਨਹੀਂ ਜਾਣਾ, ਮੈਂ ਤਾਂ ਐਂਟੀ ਕਾਂਗਰਸ। ਸੋ ਫਿਰ ਉਹ ਮੈਂ ਕਿਹਾ ਜੇ ਨਹੀਂ ਜਾਣਾ ਤੇ ਫਿਰ ਸੈਕੰਡ ਆਲਟਰਨੇਟਿਵ ਉਹ ਹੈ, ਥਰਡ ਤੇ ਹੈ ਹੀ ਨਹੀਂ ਦੇਖੋ ਵਾਜਪਾਈ। ਫਿਰ ਇਹੀ ਵੈਂਟ ਵਿਦ ਵਾਜਪਾਈ। ਫਿਰ ਉਸ ਤੋਂ ਬਾਅਦ ਦੇਵਗੌੜਾ ਹਟੇ, ਗੁਜਰਾਲ ਸਾਹਿਬ ਆ ਗਏ। ਅਕਾਲੀ ਇਵਨ then opposed, ਹਾਲਾਂਕਿ ਗੁਜਰਾਲ ਸਾਹਿਬ ਨੇ ਬੜੀ ਸੇਵਾ ਕੀਤੀ ਪਰ ਅਕਾਲੀਆਂ ਨੇ ਵੋਟ ਨਹੀਂ ਪਾਈ। ਉਸ ਤੋਂ ਬਾਅਦ ਅਠਾਨਵੇਂ ਦੀ ਫਿਰ ਇਲੈਕਸ਼ਨ ਹੋਈ, ਫਿਰ ਮੈਜੋਰਟੀ ਆ ਗਈ ਉਹਦੀ ਵਾਜਪਾਈ ਜੀ ਦੀ, ਉਹ ਪ੍ਰਾਈਮ ਮਿਨਿਸਟਰ ਬਣ ਗਏ, ਉਹਦੇ ਬਰਨਾਲਾ ਸਾਹਿਬ, ਸੁਖਬੀਰ ਬਾਦਲ ਇਹ ਵਜ਼ੀਰ ਬਣ ਗਏ। ਫਿਰ ਉਦੋਂ ਤੋਂ ਚੱਲੀ ਆ ਰਹੀ ਹੈ।
ਪਰ ਜਾ ਕੇ ਉਹ
ਦੋ ਹਜ਼ਾਰ ਵੀਹ went with them since then, because ਜਾਂ ਕਾਂਗਰਸ ਵਿੱਚ ਜਾਓ ਜਾਂ ਵਾਜਪਾਈ, ਬਸ ਇਹ that was the choice.
ਉਸ ਵਕਤ ਇਹ ਸੀ।
ਅੱਜ ਅਕਾਲੀ ਦਲ ਕੀ ਚਾਹ ਰਿਹਾ?
ਅਕਾਲੀ ਦਲ ਤਾਂ ਹੈ ਹੀ ਨਹੀਂ ਕਿਧਰੇ, ਚਾਹੇਗਾ ਕੀ ਅਕਾਲੀ ਦਲ ਦੀ?
ਹੂੰ
ਤਾਂ ਵੇਖੋ ਨਾ, ਇੱਕ ਐਮਪੀ
ਹੂੰ
ਕਿਧਰੇ ਅੱਜ ਤੱਕ ਅਕਾਲੀ ਦਲ ਦੀ ਸੈਂਟਰਲ ਲੈਵਲ ਤੇ ਨੋ ਇੰਪੋਰਟੈਂਸ।
ਹੂੰ
ਜਿੰਨੀਆਂ ਉੱਥੇ ਮੀਟਿੰਗਸ ਹੁੰਦੀਆਂ, they are not invited. That we are the only party, ਨਾ ਇਹਨੂੰ ਇੱਕ ਗਰੁੱਪ ਬੁਲਾਉਂਦਾ, ਨਾ ਦੂਜਾ ਗਰੁੱਪ ਬੁਲਾਉਂਦਾ।
ਹੂੰ
ਪਰ ਪਾਰਲੀਮੈਂਟ 'ਚ ਵਾਰੀ ਆ ਜਾਂਦੀ ਹੈ ਬੋਲਣ ਦੀ, otherwise national politics we are nowhere.
ਹੂੰ ਔਰ ਜਿਸ ਤਰੀਕੇ ਨਾਲ ਹੁਣ ਵਕਫ ਸੋਧ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਬਹੁਤ ਸਾਰੀ ਮਿਨੋਰਿਟੀਜ਼ ਜਿਹੜੀਆਂ ਨੇ ਉਹ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੀਆਂ ਹੋਈਆਂ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੇ ਆ ਕਿ ਅੱਜ ਮੁਸਲਮਾਨਾਂ ਦੇ ਉੱਤੇ ਇਹ ਇੱਕ ਤਰੀਕੇ ਦੇ ਨਾਲ ਸ਼ਿਕੰਜਾ ਕੱਸਿਆ ਗਿਆ, ਕੱਲ੍ਹ ਨੂੰ ਇਹਦੀ ਵਾਰੀ SGPC ਤੇ ਵੀ ਆ ਸਕਦੀ ਹੈ। ਇਦਾਂ ਦੇ
ਨਹੀਂ, ਦੇਖੋ, ਇਸ ਗੱਲ ਜੋ ਅੱਜ ਹੋਇਆ ਨਾ, ਇਹਦੀ ਮਿਨੋਰਟੀਜ਼ ਨੂੰ ਮੈਸੇਜ ਗਲਤ ਗਿਆ ਵੀ ਹੋਇਆ ਸਿਰਫ ਇਸਲਾਮਿਕ ਮੁਸਲਮਾਨ ਵੀ ਵਕਫ ਬੋਰਡ ਦਾ ਜਿਹੜੀ ਵਰਕਿੰਗ ਹੈ ਉਸ ਤੇ ਬਿੱਲ ਹੈ। ਲੇਕਿਨ ਕਿਉਂਕਿ ਇਹ ਪੋਲੀਟੀਕਲ ਇਸ਼ੂ ਇੰਨਾ ਵੱਡਾ ਬਣ ਗਿਆ ਕਿ ਆਲ ਅਦਰ ਪੋਲੀਟੀਕਲ ਪਾਰਟੀਆਂ ਉਹਨਾਂ ਨੇ ਇਹਨੂੰ ਮੁਸਲਿਮ ਇਸ਼ੂ ਬਣਾ ਕੇ ਸਪੋਰਟ ਕਰਤੀ, ਕਿਉਂਕਿ ਮੁਸਲਮਾਨ ਇੰਡੀਆ 'ਚ ਦੇਖੋ ਵੀਹ ਪਰਸੈਂਟ, ਇੱਕ ਗੱਲ ਸਮਝੋ, ਬਹੁਤ ਵੱਡੀ ਉੱਨੀ ਵੀਹ ਕਰੋੜ ਆਬਾਦੀ ਹੈ ਇਹਨਾਂ ਦੀ, ਤੇ ਹਰ ਸਟੇਟ 'ਚ ਇਹ ਹਾਵੀ ਹੈ। ਈਵਨ ਪੰਜਾਬ ਵਿੱਚ ਵੀ ਇਹ ਮਲੇਰਕੋਟਲਾ ਸੀਟ ਤੇ ਆ ਵੀ ਦੋ ਤਿੰਨ ਸੀਟਾਂ ਤੋਂ ਹੋਰ ਦੇ ਅਸਰ ਪਾਉਂਦੇ। ਸੋ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੂੰ ਉਹਨਾਂ ਨੇ ਇਸ਼ੂ ਬਣਾ ਕੇ ਉਹਨਾਂ ਦੀ ਸਪੋਰਟ ਕਰਤੀ।
ਹੂੰ ਅਦਰਵਾਈਜ਼ ਕੋਈ ਇਦਾਂ ਦਾ ਇਸ਼ੂ ਨਹੀਂ।
ਅਕਾਲੀ ਪਾਰਟੀ ਨੇ ਵੀ ਅਕਾਲੀ ਪਾਰਟੀ ਨੇ ਵੀ ਉੱਥੇ ਵੋਟ ਪਾਤੀ ਔਰ ਬੋਲਿਆ। ਲੇਕਿਨ ਜਿਹੜਾ ਇਸ਼ੂ ਹੈ ਇੰਨਾ ਵੱਡਾ ਹੁਣ ਬਣ ਗਿਆ, ਉਹਦਾ ਅਸਰ ਇਹ ਪੈ ਗਿਆ ਕਿ ਪਬਲਿਸਿਟੀ ਇੰਨੀ ਹੋ ਗਈ ਕਿ it is anti minority.
ਹੂੰ
Government ਨੂੰ ਜਿਹੜੀ ਇਸ ਵੇਲੇ ਲੋੜ ਹੈ ਇਹ ਕਿ ਜਿਹੜਾ ਇਹ ਇਮੇਜ ਜਾਣਾ ਕਿ ਅਸੀਂ ਇਹ ਇੱਕ ਜਾਣ ਬੁੱਝ ਕੇ ਕਰ ਰਹੇ ਹਾਂ, ਉਹ ਬੜਾ ਗਲਤ ਹੈ।
ਹੂੰ
ਉਹ ਇੰਡੀਆ ਸਾਰਾ ਹੀ ਗਲਤ ਮੈਸੇਜ ਦੇ ਰਿਹਾ।
ਹੂੰ
ਜੇ ਉਹ ਤੇ ਕਹਿੰਦੇ ਨਾ ਵਰਕਿੰਗ ਆ ਅਸੀਂ ਠੀਕ ਕੀਤਾ, ਉਹ ਪਹਿਲਾਂ ਵਰਕਿੰਗ ਜਿਹੜਾ ਸੀ ਉਹਦੀ ਪਬਲਿਸਿਟੀ ਤਾਂ ਹੋਣੀ ਨਹੀਂ ਦਿੱਤੀ।
ਹੂੰ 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 ਹੂੰ
ਉਹ ਤਾਂ ਹੁਣ ਬੋਲੇ ਪਾਰਲੀਮੈਂਟ ਕਿ ਜੀ ਇਹ ਜਾਇਦਾਦਾਂ ਖਾ ਗਏ, ਇਹ ਜਾਇਦਾਦਾਂ ਦੇ ਡਰ। ਇਹ ਹੁਣ ਤੁਹਾਨੂੰ ਮੈਂ ਸੁਣ ਰਿਹਾ ਸੀ ਕਿ ਜੀ ਜੇ ਇਹ ਵਕਫ ਬੋਰਡ ਦਾ ਇਹ ਵੀ ਜਾਇਦਾਦ ਲੈ ਗਿਆ ਸੀ।
ਹੂੰ ਹੂੰ
ਉਹ ਗੱਲਾਂ ਹੁਣ ਜਿਹੜੀਆਂ ਕਹਿ ਰਹੇ ਆ, ਇਹਨਾਂ ਨੂੰ ਇੱਕ ਸਾਲ ਲੋਕਾਂ 'ਚ ਜਾਂਦੇ ਵੀ ਇਹ ਜਿਹੜਾ ਵਕਫ ਬੋਰਡ ਹੈ ਇਹਦਾ ਇਹ ਨੁਕਸਾਨ ਹੈ, ਉਹ ਇੰਨਾ ਵੱਡਾ ਇਸ਼ੂ ਬਣਦਾ ਤੇ ਫਿਰ ਲੋਕਾਂ 'ਚ ਵੋਟ ਪਾ।
ਹੂੰ
I think that was required before passing the bill. ਜਿਹੜੀਆਂ ਇਹ ਖਾਮੀਆਂ, ਡੈਫੀਸ਼ੀਐਂਸੀਜ਼, ਉਹ ਪਹਿਲਾਂ ਆਉਂਦੀਆਂ।
ਪਹਿਲਾਂ ਹੁੰਦੀਆਂ।
ਦੇਖੋ, ਜਿਵੇਂ ਕਸ਼ਮੀਰ ਕੀਤਾ ਵੀ ਧਾਰਾ ਕੀਤੀ ਹੈ ਨਾ, ਉਹ ਫਿਰ ਚੁੱਪ ਹੀ ਹੋ ਗਿਆ ਮੁਲਕ।
ਹੂੰ ਹੂੰ
ਜਿਹੜਾ ਕਸ਼ਮੀਰ ਦਾ ਕੱਟਿਆ ਉਹ ਬੜੀ ਪਬਲਿਸਿਟੀ ਹੋਈ ਪਹਿਲਾਂ ਉਹਦੀ, ਕਿੰਨਾ ਸਾਲ ਚੱਲਦੀ ਰਹੀ।
ਹੂੰ ਹੂੰ
ਉਹ ਉਸ ਤੋਂ ਬਾਅਦ ਸ਼ਾਂਤ ਹੋ ਗਿਆ, ਇਲੈਕਸ਼ਨ ਵੀ ਹੋ ਗਈ, ਅਸੈਂਬਲੀ ਦੀ ਚੁਣੀ ਵੀ ਗਈ, ਕੋਈ ਰੌਲਾ ਪਿਆ?
ਹੂੰ ਹੂੰ ਹੂੰ
ਦੇਖੋ ਨਾ, ਉੱਥੇ ਬੀਜੇਪੀ ਵੀ ਬੈਠੀ ਹੈ, ਕਾਂਗਰਸ ਵੀ ਬੈਠੀ, ਸਾਰੇ ਬੈਠੇ, ਲੇਕਿਨ ਇੱਥੇ ਉਹ ਨਹੀਂ ਹੋਇਆ।
ਹੂੰ ਹੂੰ
ਉਹਦਾ ਮੈਸੇਜ ਗਲਤ ਗਿਆ।
ਔਰ ਪੰਜਾਬ ਦੋ ਹਜ਼ਾਰ ਸਤਾਈ ਦੀ ਚੋਣ ਨੇੜੇ ਆਉਂਦੀ ਜਾ ਰਹੀ ਹੈ, ਉਸ ਚੋਣ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਆਪੋ ਆਪਣੇ ਏਜੰਡੇ ਸੈੱਟ ਕੀਤੇ ਜਾ ਰਹੇ ਆ ਪਾਰਟੀਆਂ ਦੇ ਵੱਲੋਂ, ਔਰ ਸਿਆਸੀ ਤੌਰ ਤੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਇਹ ਦਿੱਤੇ ਜਾ ਰਹੇ ਆ, ਕੌਣ ਜਿੱਤੂ ਕੌਣ ਹਾਰੂ। ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਪੰਜਾਬ ਦਾ ਭਵਿੱਖ ਕੀ ਦੇਖਦੇ ਹੋ?
ਦੇਖੋ, ਪੰਜਾਬ ਦਾ ਭਵਿੱਖ ਐਜ਼ ਪੰਜਾਬ ਬੜਾ ਡਾਰਕ। ਇਸ ਵੇਲੇ ਫਾਈਨੈਂਸ਼ੀਅਲ ਬੈਂਕਰਪਸੀ ਹੈ ਕਿ ਜੇ ਕਿਸੇ ਸਟੇਟ ਦੀ ਸਾਡੀ ਹੈ। ਪਿੱਛੇ ਇੱਕ ਰਿਪੋਰਟ ਛਪੀ ਹੈ ਪਰ ਕੈਪੀਟਾ ਇਨਕਮ, ਉੱਨੀ ਸੌ ਅੱਸੀ ਚ Punjab was the first in India, highest income ਪੰਜਾਬੀਆਂ ਦੀ ਸੀ। ਅੱਜ ਅਸੀਂ ਸਤਾਰ੍ਹਵੇਂ ਨੰਬਰ ਤੇ। ਇਟ ਮੀਨ ਸਾਡੀ ਇਨਕਮ ਖਤਮ ਹੋ ਗਈ। ਕਰਜ਼ਾ ਲੈਣ 'ਚ ਨੰਬਰ ਵਨ ਹੈ ਇੰਡੀਆ 'ਚ, ਮੀਨ ਕਿ ਸਭ ਤੋਂ ਜ਼ਿਆਦਾ ਕਰਜ਼ਾਈ ਅਸੀਂ ਹੋ ਚੁੱਕੇ ਹਾਂ। ਅਨਐਮਪਲੋਇਮੈਂਟ ਸਾਡੀ ਇਹ ਹਾਲ ਹੈ, ਤੁਸੀਂ ਆਪ ਹੀ ਰੋਜ਼ ਦੇਖ ਰਹੇ ਹੋ ਸਾਡੇ ਬੱਚੇ ਕਿੱਥੋਂ ਮੈਕਸੀਕੋ ਫੜੇ ਗਏ, ਕਿਵੇਂ ਜਹਾਜ਼ਾਂ 'ਚ ਵਾਪਸ ਆ ਰਹੇ ਹੈ। ਇਟ ਮੀਨ ਕਿ ਅਨਐਮਪਲੋਇਡ ਜਾ ਰਹੀ ਹੈ। ਸੋ ਸਾਡੀ ਜਿਹੜੀ ਇਸ ਵੇਲੇ ਪੰਜਾਬ ਦੀ ਹਾਲਤ ਹੈ, ਉਹ ਕੋਈ ਪੋਲੀਟੀਕਲ ਪਾਰਟੀ ਉਸ ਵੱਲ ਤਾਂ ਸੋਚ ਨਹੀਂ ਰਹੀ ਵੀ ਇਸ ਵੇਲੇ ਪੰਜਾਬ ਦੀ ਯੂਨਿਟੀ ਜਿਹੜੀ ਲੋੜ ਹੈ ਕਿ ਪਾਰਟੀਆਂ ਇਕੱਠੀਆਂ ਹੋਣ। ਹੁਣ ਅਸੈਂਬਲੀ ਹੁੰਦੀ ਹੈ, ਕਦੇ ਇਹਨਾਂ ਰੈਜ਼ੋਲੂਸ਼ਨ ਨਹੀਂ ਪਾਇਆ ਜੁਆਇੰਟਲੀ ਵੀ ਕੋਈ ਬਈ ਜੁਆਇੰਟ ਰੈਜ਼ੋਲੂਸ਼ਨ ਪਾ ਕੇ ਪਹਿਲਾਂ ਸਾਰੇ ਇਕੱਠੇ ਹੋ ਕੇ ਪੀਐਮ ਨੂੰ ਜਾਓ, ਜੇ ਬਿਹਾਰ ਨੂੰ, ਤੇਲੰਗਾਨਾ ਨੂੰ ਪੈਸੇ ਮਿਲ ਰਹੇ ਆ ਤਾਂ ਪੰਜਾਬ ਨੂੰ ਕਿਉਂ ਨਹੀਂ?
ਹੂੰ ਕਿਉਂ ਨਹੀਂ ਮਿਲਦੇ?
ਇਹ ਇਸ ਬਾਰੇ ਨਹੀਂ ਕੋਈ ਸੋਚ ਰਿਹਾ। ਦੇਖੋ, ਅਸੀਂ ਵੀਹ ਐਮਪੀ ਆ, ਤੇਰਾਂ ਲੋਕ ਸਭਾ, ਸੱਤ ਵੀਹ ਐਮਪੀ ਜਾਣ, ਪੀਐਮ ਮਨਜ਼ੂਰ ਮਿਲਣ ਤੋਂ ਰੋਕ ਸਕਦਾ?
ਹੂੰ ਹੂੰ ਹੂੰ
ਉੱਥੇ ਬਹਿ ਜਾਣ, ਅਸੀਂ ਇਸ ਵੀਹ ਦੇ ਵੀ ਇਕੱਠੇ ਆਏ ਹਾਂ, ਸ ਪੰਜਾਬ ਨੂੰ ਇਹ ਗ੍ਰਾਂਟ ਦਿਓ। ਸਾਡੀ ਮੁਸ਼ਕਲ ਕੀ ਹੈ ਕਿ ਸਾਡੀਆਂ ਪਾਰਟੀਆਂ ਜਿਹੜੀ ਪੰਜਾਬ ਲਈ ਯੂਨਿਟੀ ਹੈ ਉਹ ਨਹੀਂ ਦਿਖਾ ਰਹੀਆਂ।
ਹੂੰ
ਪੋਲੀਟੀਕਲ ਸਲੋਗਨ ਹੁਣ ਸ਼ੁਰੂ ਕਰਤੇ, ਉਹ ਇੱਕ ਇੱਕ ਦੂਜੇ ਨੂੰ ਕੰਡੈਮ ਕਰੋ। ਆਫਟਰ ਪਿਛਲੀਆਂ ਸਰਕਾਰਾਂ, ਚਾਹੇ ਅਕਾਲੀ ਹੈ, ਕਾਂਗਰਸ ਹੈ, ਇਹ ਤਬਾਹੀ ਉਹਨਾਂ ਨੇ ਕੀਤੀ ਹੈ ਨਾ।
ਹੂੰ
ਜਿਹੜੀ ਹੁਣ ਦੀ ਸਰਕਾਰ ਹੈ ਉਹ ਤੇ ਹੁਣ ਆਈ ਹੈ।
ਹੂੰ
ਸਵਾਲ ਤੇ ਹੈ ਕਿ ਡੈਟ ਕਦ ਦਾ ਚੱਲ ਰਿਹਾ, ਕਦ ਦਾ ਪਾਣੀ ਦਾ ਜਿਹੜਾ ਹੁਣ ਐਮਐਸਪੀ ਇਸ਼ੂ ਬਣ ਗਿਆ, ਚਲੋ, ਲੇਕਿਨ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ ਕਿ ਹੇਠੋਂ ਪਾਣੀ ਜਾ ਰਿਹਾ ਹੈ, ਫਿਊਚਰ ਸਾਡਾ ਹੋਰ ਡਾਰਕ ਹੈ।
ਹੂੰ
ਇਹਦੇ ਲਈ ਲੋੜ ਹੈ ਬੇਟੇ ਪਹਿਲਾਂ ਇੱਕ ਯੂਨਿਟੀ ਆਫ ਥਾਟ ਹੋਵੇ, ਇਹ ਸਾਰੀਆਂ ਪਾਰਟੀਆਂ ਮੀਟਿੰਗ ਕੋ ਸੱਦਣ।
ਹੂੰ
ਪਹਿਲੀ ਤਾਂ ਗਲਤੀ ਸਾਡੇ ਸੀਐਮ ਦੀ, ਉਹਨੇ ਕਦੇ ਜੁਆਇੰਟ ਮੀਟਿੰਗ ਐਮਪੀਜ਼ ਦੀ ਬੁਲਾਈ ਨਹੀਂ। ਜਦੋਂ ਦਿੱਲੀ ਜਾਵੇ, ਸਾਰੇ ਐਮਪੀ ਸੈਸ਼ਨ ਹੋ ਰਿਹਾ, ਬੁਲਾਵੇ, ਭਰਾਵੋ ਮੈਂ ਆਇਆ, ਚੱਲੋ ਮੇਰੇ ਨਾਲ ਪੀਐਮ ਕੋਲ। ਸਾਡਾ ਸੀਐਮ ਜਿਹੜਾ ਹੈ ਉਹ ਇਸ ਪਾਸੇ ਸੋਚਦਾ ਹੀ ਨਹੀਂ ਕਦੇ ਕਿ ਮੈਂ ਸਾਰੇ ਐਮਪੀਆਂ ਦਾ ਸਹਿਯੋਗ ਤੇ ਲਵਾਂ ਵੀ ਪੰਜਾਬ ਦੇ ਐਮਪੀ ਹੈ, ਇਹਨੇ ਅੱਜ ਤੱਕ ਮੀਟਿੰਗ ਨਹੀਂ ਲਈ ਕਦੇ।
ਹੂੰ ਹੂੰ ਹੂੰ
ਸੋ ਜਿਹੜਾ ਪੋਲੀਟੀਕਲ ਸਲੋਗਨ ਹੈ ਉਹਦਾ ਟਾਈਮ ਹੈ ਹਾਲਾਂ ਦੋ ਸਾਲ, ਸਾਰੀਆਂ ਪਾਰਟੀਆਂ ਨੈਚੁਰਲੀ ਜ਼ੋਰ ਲਾਣਗੀਆਂ ਹੋਵੇ।
ਹੂੰ
ਹੁਣ ਬਾਈ ਇਲੈਕਸ਼ਨ ਇੱਕ ਆ ਗਈ ਲੁਧਿਆਣੇ ਦੀ, ਪਹਿਲਾਂ ਹੋ ਗਈ, ਸੋ ਉਹ ਤਾਂ ਚੱਲਦਾ ਰਹੇਗਾ। ਲੇਕਿਨ ਜੋ ਮੈਂ ਸਮਝਦਾ ਮੈਸੇਜ ਜਿਹੜਾ ਹੈ, ਮੈਂ ਤੇ ਦਿੱਲੀ ਰਹਿੰਦਾ, ਕਿ ਪੰਜਾਬ ਦਾ ਇਸ ਵੇਲੇ ਲੋਐਸਟ ਹੈ ਇਕਨੋਮਿਕ ਸਾਡੀ ਕੰਡੀਸ਼ਨ, ਉਹਦਾ ਨੁਕਸਾਨ ਸਾਰਿਆਂ ਨੂੰ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਪ ਹੈ। ਤੇ ਇਹ ਇਹਨਾਂ ਦੀ ਲੋੜ ਹੈ ਕਿ ਇਸ ਵੇਲੇ ਪਹਿਲਾਂ ਇੱਕ ਸਾਲ
ਹੂੰ ਪੰਜਾਬ ਦੇ ਮੂਲ ਮੁੱਦਿਆਂ ਨੂੰ ਪਛਾਣਨ ਤੇ ਉਹਨਾਂ ਦੇ ਹੱਲ ਕਰਨ ਦੀ ਜ਼ਰੂਰਤ।
ਬਿਲਕੁਲ ਕੁਝ ਵੀ ਨਹੀਂ।
ਹੂੰ
ਦੇਖੋ ਨਾ, ਹਰ ਰੋਜ਼ ਸਾਨੂੰ ਡਜ਼ ਲੱਗ ਰਹੀ, ਹਰ ਰੋਜ਼। ਚੰਡੀਗੜ੍ਹ ਦੇ ਮਿਲਣਾ ਖਤਮ ਹੋ ਗਿਆ, ਮੈਂ ਤਾਂ ਹੈਰਾਨ ਹਾਂ ਵੀ ਬੇਟੇ, ਇੱਕ ਪਰਸੋਂ ਰਿਪੋਰਟ ਛਪੀ ਹੈ, ਸਾਨੂੰ ਸਭ ਤੋਂ ਵੱਧ ਪੈਸਾ ਬਾਹਰੋਂ ਆਉਂਦਾ ਸੀ ਡਾਇਸਪੋਰਾ ਦਾ, ਐਨ ਆਰ ਆਈਜ਼ ਆਪਣੇ ਬੱਚਿਆਂ ਨੂੰ, ਆਪਣੇ ਪੇਰੈਂਟਸ ਨੂੰ।
ਹੂੰ ਹੂੰ
ਹੁਣ ਰਿਪੋਰਟ ਛਪੀ ਹੈ ਪਰਸੋਂ ਕਿ ਉਹ ਜਿਹੜਾ ਪੈਸਾ ਪਹਿਲਾਂ ਹਾਈਐਸਟ ਪੰਜਾਬ ਆਉਂਦਾ ਸੀ, ਉਸ ਤੋਂ ਬਾਅਦ ਕੇਰਲ, ਹੁਣ ਪੰਜਾਬ ਅੱਠਵੇਂ ਨੰਬਰ 'ਤੇ ਆ ਗਿਆ। ਉਹ ਸਾਰੀਆਂ ਸਟੇਟਾਂ ਅੱਗੇ ਨਿਕਲ ਗਈਆਂ। ਸਾਰਾ ਪੈਸਾ ਕੇਰਲ ਆ ਰਿਹਾ, ਤਾਮਿਲਨਾਡੂ ਆ ਰਿਹਾ, ਤੇਲੰਗਾਨਾ ਆ ਰਿਹਾ, ਹੈਦਰਾਬਾਦ ਆ ਰਿਹਾ, ਬੰਬੇ ਆ ਰਿਹਾ, ਉਸ ਤੋਂ ਬਾਅਦ ਅਸੀਂ ਮੀਨ ਕਿ ਸਾਡਾ ਉਹ ਪੈਸਾ ਵੀ ਘਟ ਗਿਆ ਬਾਹਰੋਂ।
ਹੂੰ ਹੂੰ
ਜਾਂ ਤਾਂ ਸਾਰੇ ਫੈਮਿਲੀ ਚਲੀ ਗਈਆਂ ਜਾਂ ਉਹ ਹੀ ਤੰਗ ਹੋ ਗਏ ਵੀ ਇਹਨਾਂ ਦਾ ਤਾਂ ਲੀਡਰ ਹੀ ਇਹਨਾਂ ਦੀ ਕੀ ਹੈ।
ਹੂੰ ਨਹੀਂ, ਟ੍ਰੈਂਡ ਬਦਲ ਗਿਆ ਨਾ ਜੀ ਹੁਣ।
ਬਸ
ਹੁਣ ਹੁਣ ਵੇਚ ਵੱਟ ਕੇ ਜਾਣ ਲੱਗ ਗਏ, ਹੁਣ ਪੱਕੇ ਤੌਰ ਤੇ ਹਿਜਰਤ ਕਰਨ ਲੱਗ ਪਏ।
ਬਸ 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 ਇਸ ਕਰਕੇ ਬੇਟੇ ਉਹ ਸਾਨੂੰ ਇੰਨਾ ਨੁਕਸਾਨ ਹੋ ਰਿਹਾ। ਇਹ ਇਹ ਕਿਸੇ ਨੇ ਕੱਢੀ ਨਹੀਂ। ਮੈਂ ਫਿਗਰ ਭੇਜੀ ਸਾਰਿਆਂ ਨੂੰ, ਐਮਪੀਜ਼ ਨੂੰ।
ਹੂੰ
ਉਹ ਮੈਂ ਕਿਹਾ ਇਹ ਤਾਂ ਸੋਚ ਲਓ ਵੀ ਸਾਨੂੰ ਤਾਂ ਡਾਇਸਪੋਰਾ ਹੀ ਛੋੜ ਗਿਆ, ਵੀ ਜਿਹੜੇ ਉਹ ਕਮਾਈ ਹੋ ਰਹੀ ਸੀ ਉਹ ਵੀ ਗਈ।
ਹੂੰ ਹੂੰ ਗਰਾਊਂਡ ਵਾਟਰ ਸਾਨੂੰ ਛੱਡਦਾ ਜਾ ਰਿਹਾ ਹੈ, ਪ੍ਰਵਾਸੀ ਸਾਨੂੰ ਛੱਡਦੇ ਜਾ ਰਹੇ ਹੈ, ਰੁਜ਼ਗਾਰ ਹੱਥੋਂ ਜਾ ਰਿਹਾ ਹੈ, ਮਤਲਬ।
ਸੋ ਬਸ ਬਸ ਬੇਟੇ, ਇਹ ਇਹਦੀ ਲੋੜ ਇੱਕੋ ਹੀ ਹੈ ਕਿ ਹਰ ਟੀਵੀ ਚੈਨਲ ਤੁਹਾਡੇ ਵਰਗਾ ਇਹਨਾਂ ਨੂੰ ਕਾਲ ਕਰੇ। ਔਰ ਸੀਐਮ ਦੀ ਸਭ ਤੋਂ ਜ਼ਿਆਦਾ ਨੁਕਸਾਨ ਕਿਹਨੇ ਕੀਤਾ ਵੀ ਇਹਨੇ ਐਮਪੀਆਂ ਨੇ ਮੀਟਿੰਗ ਨਹੀਂ ਬੁਲਾਈ ਕਦੇ, ਆਲ ਪਾਰਟੀ ਮੀਟਿੰਗ ਨਹੀਂ ਬੁਲਾਉਂਦਾ, ਫਿਰ ਲੜਾਈਆਂ ਕਰਨ ਇੱਕ ਦੂਜੇ ਦੇ ਖਿਲਾਫ ਗਾਲਾਂ ਕੱਢਣ ਲੱਗੇ।
ਹੂੰ
ਬਈ ਇਹ ਡਿਊਟੀ ਸੀਐਮ ਦੀ ਜ਼ਿਆਦਾ ਹੈ ਕਿ ਤੂੰ ਹੁਣ ਸੈਸ਼ਨ ਹੋਇਆ ਪਾਰਲੀਮੈਂਟ ਦਾ, ਉੱਥੇ ਬਹਿੰਦਾ ਜਾ ਕੇ ਦਿੱਲੀ, ਐਮਪੀ ਨੂੰ ਕਹਿੰਦਾ ਲੋ ਜੀ ਕੱਲ੍ਹ ਬੋਲੋ ਸਾਰੇ, ਚਲੋ ਸੀ ਪੀਐਮ ਕੋਲ।
ਹੂੰ ਹੂੰ
ਬਈ ਕਦੇ ਅੱਜ ਤੱਕ ਮੋਦੀ ਕੋਲ ਕੋਈ ਡੈਲੀਗੇਸ਼ਨ ਪੰਜਾਬ ਦਾ ਗਿਆ? ਤੁਸੀਂ ਮੈਨੂੰ ਇੱਕ ਦੱਸ ਦਿਓ, ਕਦੇ ਸੁਣਿਆ ਕਿ ਵੀਹ ਐਮਪੀ ਇਕੱਠੇ ਹੋ ਕੇ ਗਏ ਹੋਣ? ਦੱਸੋ ਕਿਹੜੇ ਗੱਲ ਐਜੂਕੇਸ਼ਨ ਮਿਨਿਸਟਰ ਕੋਲ ਗਏ ਹੋਣ ਕਿ ਐਗਰੀਕਲਚਰ ਕੋਲ ਗਏ ਹੋਣ, ਡਿਫੈਂਸ ਕੋਲ ਕਦੀ ਗਏ ਤਾਂ ਹੋਣ। ਫੌਜ 'ਚ ਅਸੀਂ ਆਊਟ ਹੋ ਗਏ, ਆਈਏਐਸ ਅਸੀਂ ਆਊਟ ਹੋ ਗਏ, ਕਿਤੇ ਸਾਡੀ ਤੇ ਸੈਂਟਰ 'ਚ ਭਰਤੀ ਖਤਮ ਹੋ ਗਈ ਸਾਡੀ।
ਬੜਾ ਚਿੰਤਾ ਦਾ ਵਿਸ਼ਾ ਹੈ ਸਮ
ਇਹ ਬੇਟੇ ਇਸ ਦੀ ਲੋੜ ਹੈ ਕਿ ਜਿੰਨਾ ਮੀਡੀਆ ਸਾਡਾ ਉਹ ਅਟੈਂਟਿਵ ਹੋਵੇ ਔਰ ਇਹ ਇਸ ਤਰ੍ਹਾਂ ਦਾ ਲੋਕਾਂ ਨੂੰ ਸਵਾਲ ਕਰੇ ਔਰ ਐਜੂਕੇਟ ਕਰਾਵੇ।
ਜੀ। ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ
ਸ਼ੁਕਰੀਆ ਬੇਟੇ, thank you, thank you ਸਾਰੇ ਤੁਹਾਡੇ ਸੁਣਨ ਵਾਲਿਆਂ।
ਜੀ। ਸੋ ਇਹ ਸਨ ਫਾਰਮਰ ਰਾਜ ਸਭਾ ਮੈਂਬਰ Tarlochan Singh. ਪੰਜਾਬ ਦੇ ਜਿਹੜੇ ਚਲੰਤ ਮੁੱਦੇ ਆ, ਉਸ ਤੋਂ ਇਲਾਵਾ Sri Akal Takht Sahib ਤੇ ਬਿਰਾਜਮਾਨ ਜਥੇਦਾਰ ਕਿਹੋ ਜਿਹੇ ਹੋਣ, ਗੱਲਬਾਤ ਤੁਸੀਂ ਸੁਣੀ ਹੈ। ਆਪੋ ਆਪਣੇ ਰਾਏ ਵਿਊ ਜ਼ਰੂਰ ਸਾਂਝੇ ਕਰਿਓ। ਫਿਰ ਮਿਲਾਂਗੇ ਕਿਸੇ ਹੋਰ Interview ਦੇ ਜ਼ਰੀਏ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।